ਜਾਂਦੀ ਆ ਸਰਪੰਚੀ। ਅੱਛਾ, ਨੀ ਮੈਂ ਮਰ ਜਾਂ, ਤਾਂ ਭੋਰਾ ਭਰ ਜਵਾਕ ਆ। ਹਾਏ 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 ਹਾਏ, ਨੀ ਲੋਕ ਕਿਹੋ ਜਿਹੇ ਨੇ, ਹਾਏ ਦੱਸ, ਉਂਗਲੀ ਲਾ ਕੇ ਜਵਾਕ ਮੂਹਰੇ ਕਰਤਾ। ਹਾਂ, ਦੇਖ ਬੇ ਵਿਚਾਰਾ, ਉਹੀ ਤਾਂ ਗੱਲ ਆ, ਮਾਂ ਨਹੀਂ ਬਾਪ ਨਹੀਂ ਵਿਚਾਰੇ ਦਾ, ਮਾਂ ਬਾਪ ਬਾਹਰ ਆ, ਜਵਾਕ ਆ, ਹੈਂ। ਇਹ ਤਾਂ ਫਿਰ ਉਹ ਗੱਲ ਹੋ ਗਈ ਵੀ ਜੇ ਦੁਸ਼ਮਣੀ ਕੱਢਣੀ ਹੋਵੇ ਤਾਂ ਸਰਪੰਚੀ 'ਚ ਖੜ੍ਹਾ ਕਰ ਦਿਓ, ਕਹਿੰਦੇ ਨੇ ਸਿਆਣੇ। ਹਾਂ, ਬੜਾ ਮਾੜਾ ਕੰਮ ਕੀਤਾ, ਕਰੋੜ ਰੁਪਈਏ ਤੋਂ ਘੱਟ ਖਹਿੜਾ ਨਹੀਂ ਛੁੱਟਦਾ। ਹੁਣ ਤੂੰ ਆਪ ਸਿਆਣੀ ਸਰਪੰਚੀ ਦੀ ਵੋਟਾਂ 'ਚ। ਹਾਂ, ਅੱਜ ਕੱਲ੍ਹ ਭੈਣੇ ਬਿਨਾਂ ਖਾਧੇ ਪੀਤੇ ਕੋਈ ਵੋਟ ਨਹੀਂ ਪਾਉਂਦਾ। ਹੈਂ, ਤੂੰ ਆਪ ਸਿਆਣੀ ਆ, ਹੈਂ, ਉਹੀ ਤਾਂ ਹੈ। ਫੇਰ ਭਾਈ ਮੈਂ ਤਾਂ ਹੁਣ ਇਹ ਕਿਹਾ ਸੀ ਵੀ ਤੁਸੀਂ ਚਾਹੇ ਕੋਈ ਪਿਛਲੇ ਸਰਪੰਚਾਂ ਦਾ ਖਹਿੜਾ ਛੱਡੋ, ਵੀ ਭਾਈ ਤੁਸੀਂ ਆਪਦਾ ਨਵਾਂ ਸਰਪੰਚ ਕੋਈ ਚੁਣ ਲਓ ਸਰਬਸੰਮਤੀ ਦੇ ਨਾਲ। ਹਾਂ, ਵੀ ਭਾਵੇਂ ਗਰੀਬ ਘਰ ਦਾ ਮੁੰਡਾ ਹੋਵੇ, ਇਹ ਨਹੀਂ ਹੈਗਾ, ਚਾਹੇ ਕੋਈ ਜਨਾਨੀ ਆ ਤਾਂ ਉਹਨੂੰ ਵਧੀਆ, ਕੋਈ ਇਮਾਨਦਾਰ ਬੰਦਾ, ਇਮਾਨਦਾਰ ਕੀ, ਫਿਰ ਸਾਰਿਆਂ ਦੀ ਚੱਲੂਗੀ ਉੱਥੇ। ਜਦੋਂ ਸਰਬਸੰਮਤੀ ਨਾਲ ਬਣੂਗਾ, ਫਿਰ ਇਕੱਲੇ ਸਰਪੰਚ ਦੀ ਜਾਂ ਪੰਚਾਂ ਦੀ ਨਹੀਂ ਚੱਲੂਗੀ, ਹੈ ਕਿ ਨਹੀਂ? ਹਾਂ, ਫਿਰ ਆਪਾਂ ਸਾਰੇ ਬੋਲਣ ਜੋਗੇ ਵੀ ਹੁੰਦੇ ਹਾਂ। ਜਦੋਂ ਮਤਲਬ ਵੋਟਾਂ ਲੈ ਕੇ ਇੱਕ ਪਾਸੇ ਅਗਲਾ ਹੋ ਜਾਂਦਾ, ਸਰਬਸੰਮਤੀ ਨਾਲ ਆਪਾਂ ਬਦਲ ਵੀ ਸਕਦੇ ਸਰਪੰਚ, ਜਦੋਂ ਦਿਲ ਕਰੇ ਉਦੋਂ ਬਦਲ ਸਕਦੇ ਹੁੰਦੇ ਹਾਂ, ਹੈ ਕਿ ਨਹੀਂ? ਕਈ ਗੱਲਾਂ ਹੋ ਜਾਂਦੀਆਂ ਨੇ ਇਹਦੇ ਵਿੱਚ। ਇੱਕ ਭੈਣੇ ਫੇਰ ਜਿਹੜੀ ਆ ਗਰਾਂਡਾਂ ਗਰੂੰਡਾਂ ਨੇ, ਇਹ ਖਾਂਦੇ ਨਹੀਂ ਗੇ, ਨਹੀਂ ਤਾਂ ਫਿਰ ਇਹ ਆਪਦੇ ਢਿੱਡ 'ਚ ਪਾਉਂਦੇ ਨੇ ਭੈਣੇ। ਅੱਗੇ ਨਾਲੀਆਂ ਵੀ ਖਾ ਗਿਆ ਸਰਪੰਚ, ਹਾਂ, ਨਹੀਂ ਉਹ ਟਵਾਲਟਾਂ ਵੀ ਖਾ ਗਿਆ, ਲੈਟਰੀਨਾਂ ਵੀ, ਹਾਂ। ਨਹੀਂ ਹੋਰ ਤਾਂ ਹੋਰ, ਜਿਹੜੀ ਪਿੰਡ ਨੂੰ ਸੜਕ ਬਣੀ ਹੈ, ਇਹਦੀ ਲੁੱਕ ਵੀ ਖਾ ਗਿਆ, ਲੁੱਕ ਨਹੀਂ ਪਾਈ, ਉਹ ਜੀਰੀ ਜਿਹੀ ਦਾ ਫੂਸ ਪਾਇਆ ਲਿਆ ਕੇ। ਹਾਂ, ਫੇਰ ਤਾਂ ਭੈਣੇ ਕੁਛ ਨਹੀਂ ਛੱਡਦੇ ਖਾਣੋਂ, ਦਰਖਤ ਪਿੰਡ ਦੇ ਖਾ ਲਏ। ਹਾਂ, ਦੇਖ ਲੈ ਕਿੰਨੇ ਦਰਖਤ ਸੀ ਪਿੰਡ ਦੇ ਆਲੇ ਦੁਆਲੇ, ਸਾਰੇ ਖਾ ਲਏ। ਹਾਂ, ਨੀ ਹਾਂ, ਕਲੋਨੀਆਂ ਵੀ ਖਾ ਗਏ, ਕਲੋਨੀਆਂ ਵੀ ਖਾ ਗਏ। ਆਹ ਜਿਹੜੇ ਦਰਾਂ ਮੂਹਰੇ ਢੋਲ ਜਿਹੇ ਰੱਖਣੇ ਨਹੀਂ ਸੀ, ਉਹ ਲਿਖ ਕੇ ਲੈ ਗਏ, ਮੇਰੀ ਫੋਟੋ ਵੀ ਖਿਚਾ ਲਈ ਕੋਲ ਖੜ੍ਹ ਕੇ। ਲੈ ਕਿੱਥੇ ਰੱਖੇ ਨੇ? ਕਹਿੰਦੇ ਸੀ ਤਿੰਨ ਤਿੰਨ ਰੱਖੇ, ਤਿੰਨ ਰੱਖ ਤੇ, ਫੋਟੋ ਖਿਚਾ ਲਈ ਕੈਮਰੇ ਜਾਂ ਮੋਬਾਈਲ 'ਚ, ਬਸ ਕਾਗਜ਼ ਹੀ ਪੂਰੇ ਕਰਤੇ, ਰੱਖਣੇ ਕਿਹਨੇ ਨੇ? ਉਹੀ ਤਾਂ ਗੱਲ ਆ, ਸਾਡੀ ਜਿਹੜੀ ਸਮਾਜ ਆ, ਸੋਚ ਸਮਝ ਕੇ ਨਹੀਂ ਵੋਟ ਪਾਉਂਦੀ ਹੈਗੀ। ਹਾਂ, ਕੋਈ ਵੀ ਜਦੋਂ ਪੰਚਾਇਤੀ ਚੀਜ਼ ਆਉਂਦੀ ਆ, ਆਪਣੇ ਘਰ ਦੇ ਵਿੱਚ ਰੱਖਣ ਲਈ ਆਉਂਦੇ ਨੇ, ਉਹਨਾਂ ਮੁਲਾਜ਼ਮਾਂ ਦੀ ਫੋਟੋ ਆਪ ਵੀ ਕੈਮਰੇ ਦੇ ਵਿੱਚ ਖਿੱਚੋ, ਪਤਾ ਲੱਗੇ। ਜੋ ਵੀ ਪਿੰਡ ਦੇ ਵਿੱਚ ਕੰਮ ਹੁੰਦਾ, ਉਹਦੀ ਵੀਡੀਓ ਬਣਾਓ। ਹਾਂ, ਉਹਦੀ ਵੀਡੀਓ ਪਾ ਕੇ ਚਾੜੋ, ਲੋਕਾਂ ਨੂੰ ਪਤਾ ਲੱਗੇ ਵੀ ਸਾਡੇ ਪਿੰਡ 'ਚ ਕਿਹੋ ਜਿਹਾ ਕੰਮ ਹੁੰਦਾ। ਹਾਂ, ਆਹ ਸੀਵਰੇਜਾਂ ਦਾ ਪਾਣੀ ਦੇਖ ਕਿਵੇਂ ਤੁਰਿਆ ਫਿਰਦਾ ਉਹ।